ਸੀਰਤ, ਇੱਧਰ ਪੁੱਛ ਕੇ।
ਇੱਧਰ ਅਸੀਂ ਖਾਧੀ ਸਾਰਿਆਂ ਨੇ ਪਕੌੜੇ। ਸੀਰਤ। ਅਸੀਂ ਮੰਜਿਆਂ ਤੇ ਬਹਿ ਕੇ ਸਾਰੇ ਜਣੇ ਖਾਣ ਡਏ ਪਕੌੜੇ। ਲੋ ਜੀ, ਅਸੀਂ ਖਾਧੇ ਚਾਹ ਨਾਲ ਬ੍ਰੈਡ ਪਕੌੜਾ ਤੇ ਆਹ ਸਾਡੀ ਚਾਹ ਤੇ ਆਹ ਸਾਡੇ ਬ੍ਰੈਡ। ਸਾਰਿਆਂ ਨੇ ਚਾਹ ਪਾਣੀ ਪੀ ਲਿਆ, ਹੁਣ ਸਾਡੀ ਵਾਰੀ ਆਈ ਚਾਹ ਪੀਣ ਦੀ। ਹੋਰ ਸਭ ਠੀਕ ਆ, ਵਧੀਆ ਪ੍ਰੋਗਰਾਮ ਚੱਲਣ ਡਿਆ ਵਾ ਤੇ ਆਪਾਂ ਜ਼ਿਆਦਾ ਭੀੜ 'ਚ ਉੱਠ ਕੇ ਆਣ ਕੇ ਇਕੱਲੇ ਬਹਿ ਗਏ ਆ। ਇੱਧਰ ਸਾਡੀ ਚਾਹ ਦੀ ਤਿਆਰੀ ਹੋਣ ਡਈ ਆ, ਚਾਹ ਪਾਣੀ। ਸੀਰਤ, ਕੀ ਲੈਣਾ ਵਾ? ਕੀ ਲੈਣਾ ਵਾ? ਉਹ ਤੇਰਾ ਭਲਾ ਹੋ ਜੇ। ਠੀਕ ਆ ਜੀ। ਹੋਰ ਰਾਜਵੀਰ ਦੇ ਬਰਥਡੇ ਦੀਆਂ ਤਿਆਰੀਆਂ ਬੜੇ ਜੋਰਾਂ ਸ਼ੋਰਾਂ ਦੇ ਨਾਲ ਚੱਲਣ ਡੀਆਂ, ਬਹੁਤ ਸੋਹਣਾ ਲੱਗਣ ਡਿਆ। ਪਰ ਅਜੇ ਡੈਕੋਰੇਸ਼ਨ ਤੇ ਕੋਈ ਕੀਤੀ ਨਹੀਂ ਆ ਤੇ ਅਜੇ ਤੇ ਸਾਰੇ ਜਣੇ ਚਾਹ ਪਾਣੀ ਪੀਣ ਡਏ ਆ, ਭੱਜ ਨੱਠ ਚੱਲੀ ਜਾਂਦੀ ਆ। ਸੀਰਤ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਵੀਰ ਦੇ ਬਰਥਡੇ ਤੇ?
ਮੈਂ ਆਪਣੇ ਵੀਰ ਦੇ ਬਰਥਡੇ ਤੇ ਬਹੁਤ ਖੁਸ਼ ਆ। ਹਜੇ ਤੱਕ ਮੇਰਾ ਪਾਰਸਲ ਨਹੀਂ ਆਉਣ ਡਿਆ, ਇਹਨੂੰ ਮੈਨੂੰ ਬਹੁਤ ਗੁੱਸਾ ਚੜ੍ਹਨ ਡਿਆ ਵਾ।
ਅੱਛਾ, ਠੀਕ ਆ। ਤੇ ਪਾਰਸਲ ਚ ਕਿਹੜੀ ਚੀਜ਼ ਮੰਗਾਈ?
ਪਾਰਸਲ ਚ ਹੁਣ ਜਦੋਂ ਆਊਗਾ ਉਦੋਂ ਪਤਾ ਲੱਗ ਜੂਗਾ।
ਠੀਕ ਆ। ਰਾਜਵੀਰ ਦੇ ਬਰਥਡੇ ਦੀ ਡੈਕੋਰੇਸ਼ਨ ਹੋ ਰਹੀ ਆ।
ਉਹ ਲਾਉਣਾ ਕਿੱਥੇ ਆ? ਉਹਦੇ ਅੰਦਰ ਉਧਰ ਲਾਉਣਾ ਵੱਡੇ ਅੰਦਰ। ਨਹੀਂ, ਇੱਥੇ ਵਧੀਆ।
ਹਲੋ ਉਸਤਾਦ ਜੀ।
ਆਇਓ ਉਸਤਾਦ ਜੀ, ਚਾਰਜ ਇੱਥੇ ਰੱਖੋ ਭਾਈ।
ਉਸਤਾਦ ਜੀ, ਵੀਡੀਓ ਬਣਾਉਣੀ ਤੁਹਾਡੀ।
ਸਤਿ ਸ਼੍ਰੀ ਅਕਾਲ, ਗੁਰੂ ਭਲਾ ਕਰੇ। ਕਰੋ, ਕਰੋ ਤਿਆਰੀ। ਦੂਜੇ ਭਕਾਨੇ ਵੀ ਲਿਆ, ਵੱਡੇ ਵੀ। ਆ ਵੀ ਫੜ ਕੇ ਲਿਆ ਸੀਰਤ। ਉਹ ਵੀ ਭਕਾਨੇ ਫੜ ਕੇ ਲਿਆ ਬਾਹਰ। ਆਹੋ। ਸਾਰੇ ਯਾਰ ਬੇਲੀ ਰਲ ਕੇ ਰਾਜਵੀਰ ਦੇ ਬਰਥਡੇ ਦੀ ਡੈਕੋਰੇਸ਼ਨ ਕਰ ਰਹੇ ਆ।
ਹੌਲੀ ਹੌਲੀ ਮਾਰ ਸਾਲਾ, ਇੰਨੀ ਹੌਲੀ ਮਾਰ।
ਰਿੱਕੀ, ਇੱਧਰਲੇ ਬੰਨੇ ਲਾਉਣਾ ਈ ਓ। ਇੱਧਰ ਸਾਹਮਣੇ ਆ ਕੰਧ ਨਾਲ।
ਪਾਟਾ ਹੀ, ਪਾਟਾ ਹੀ ਪਕੜਨਾ।
ਨਹੀਂ ਪਾਟਾ।
ਹਾਂ, ਫਟਿਆ ਵਾ, ਤਾਂ ਹੀ ਤਾਂ ਹਵਾ ਨਿਕਲਦੀ ਜਾਣ ਡਈ ਆ। ਆ ਵੇ।
ਨੱਪ ਕੇ ਰੱਖ ਚੰਗੀ ਤਰ੍ਹਾਂ ਨਾਲੇ।
ਪੱਖਾ ਛੱਡ ਲਓ।
ਇੰਨੇ ਚਿਰ ਦਾ ਮੂੰਹ ਨਾ ਖੁਲਾ।
ਉਹ ਆਪਾਂ ਇਹਦੇ ਨਹੀਂ ਕਰਦੇ। ਉਧਰ ਓਏ, ਓਏ, ਉਧਰ, ਉਧਰ ਚੱਲ ਜਾ। ਦੇਖਿਓ ਹੁਣ ਜੱਟ ਸਾਹਿਬ ਨਹੀਂ ਆਉਂਦੇ।
ਪੱਖਾ ਉੱਥੇ ਚੱਲਣਾ ਉਸਤਾਦ ਜੀ।
ਵੱਡਾ ਵੱਡਾ ਰਾਜਵੀਰ ਨੂੰ ਫੜਾ।
ਫੜ ਟੰਗ, ਕਿੱਥੇ ਟੰਗਣਾ ਛੇਤੀ?
ਆ ਉੱਥੇ ਲਾ, ਇੱਥੇ ਲਾਓ।
ਇਹਨੂੰ ਕਹਿੰਦੇ ਕਾਰੋਬਾਰ। ਬਸ, ਬਸ, ਬਸ।
ਵਿਚਕਾਰ।
ਇੱਧਰ ਟੰਗ, ਇੱਧਰ ਮਾਰ।
ਨਹੀਂ ਯਾਰ, ਇਹ ਦੇਖ, ਇੱਧਰ ਟੰਗਿਆ ਜਾਣਾ ਵਾ। ਉਧਰ ਕਿਤੇ ਟੰਗਣਾ? ਹਾਂ।
ਓਏ, ਇਹਦੇ ਵਾਲਾ ਫੋਨ ਦੇ।
ਡਬਲ ਟੇਪ ਹੈਗੀ ਆ? ਡਬਲ ਟੇਪ ਹੈਗੀ, ਡਬਲ ਟੇਪ?
ਲਿਆਂਦੀ ਨਹੀਂ ਟੱਲੀ।
ਡਬਲ ਟੇਪ ਲਿਆਂਦੀ ਓ?
ਪੰਜਾਬੀ ਤੇ ਲੈ ਆਇਆ ਜਾ ਕੇ।
ਚੱਲ ਫਿਰ ਉਹ ਚਿੱਟੀਆਂ ਟੋਪੀ ਜਿਹੀ ਵਾਲੀਆਂ ਪਿੰਨਾਂ ਲੈ ਆਓ, ਮੇਖਾਂ ਦੀਆਂ।
ਜਾ ਭਈਆ, ਹੋ ਗਾ। ਡੇਅਰੀ ਤੇ ਜਿਹੜਾ ਟੇਪ ਲੈ ਗਿਆ।
ਓਏ, ਇੱਧਰ ਮੈਂ ਇੱਧਰ ਆ ਜਾ।
ਅੰਮੀ ਆਂਦਾ ਹੀ
<laughs>
ਬਾਬਾ ਫੋਟੋ ਸੈਂਡ ਕਰ ਲੱਗਾ ਉਹ
ਓਏ, ਉਹ ਗਾੜੀਆਂ ਨੇ ਚੱਲਣਾ ਨੈਟ ਇੱਥੋਂ ਕਰਦੇ ਆ।
ਓਏ, ਨੰਬਰ ਸੇਵ ਕਰ ਮੇਰਾ।
ਤਿਆਰੀ ਸਾਡੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ। ਰਾਜਵੀਰ ਦੇ ਸਾਰੇ ਹੀ ਯਾਰ ਲੱਗੇ ਹੋਏ ਆ ਪਕਾਨੇ ਫੁਲਾਉਣ ਵਾਸਤੇ, ਤੇ ਪਕਾਨੇ ਫੁਲਾ ਫੁਲਾ ਸੁੱਟੀ ਜਾਣ ਡੇ ਆ।
ਓਏ, ਆਹ ਪਾ ਲਓ ਵਿੱਚ ਉਹ ਥੋੜੇ ਜਿਹੜੇ।
ਰਾਜਵੀਰ ਖੁਦ ਵੀ ਆਪਣੀ ਬਰਥਡੇ ਦੀ ਦਿਆ ਵਾ ਤਿਆਰੀ ਕਰਨ। ਉਹ ਰਾਜਵੀਰ,
ਪਟਾਕੇ ਪਾਉਂਦਾ ਰਾਜਵੀਰ।
ਰਾਜਵੀਰ ਪਾਉਣ ਡਿਆ ਪਟਾਕੇ। ਵੱਡਾ ਫੁਲਾ ਜਿਹੜਾ ਵੱਡਾ ਕਿੱਥੇ ਆ? ਪਿੰਕ ਜਿਹੇ ਕਲਰ ਦਾ ਹੀ ਉਹ। ਰਾਜਵੀਰ, ਤੇਰੇ ਕੋਲ ਵਾ?
ਨਾ ਤਾਂ ਥੱਲੇ ਹੋਣਾ।
ਅੱਛਾ, ਆ ਵੇ ਰਿੱਕੀ ਨੇ ਫੜ ਲਿਆ।
ਨਹੀਂ ਨਹੀਂ, ਇਹ ਹੋਰ ਕੋਈ ਆ।
ਸਿਰ ਤੋਂ ਕਿੱਥੇ ਵੱਡਾ?
ਇੱਥੇ ਮੈਂ ਰੱਖਿਆ ਸੀ ਆਪ।
ਇਹ ਚ ਪਾ ਦਈਏ ਸਾਰਾ ਸਮਾਨ। ਹਾਂ, ਇਹਦੇ ਵਿੱਚ ਪਾ ਸਾਰਾ ਵੱਡੇ ਚ।
ਫੜਨੀ ਆਣਾ।
ਥੋੜੇ ਵੱਡੇ ਫੁਲਾ ਲਾ।
ਕਾਲੇ ਆਣੇ, ਕਾਲੇ ਕਾਲੇ ਦੂਜੇ ਆ।
ਜਿਹੜਾ ਕੋਈ ਮੂੰਹ ਨਾਲ ਫੁਲਾ ਸਕਦਾ, ਉਹਨੂੰ ਮੂੰਹ ਨਾਲ ਫੁਲਾ ਫਲੂ ਲਓ।
ਇਹਨੂੰ ਪਾਣੀ ਮਾਰ ਦੇ।
ਪਾਣੀ ਪਾ ਦਈਏ ਵਿੱਚ,
ਜਿਹੜਾ ਪਾੜੂਗਾ।
ਪਾਣੀ ਪਾ ਦਈਏ ਵਿੱਚ।
ਸਿਰ ਤੇਰਾ ਕਿੱਦਾਂ ਹੋਣਾ ਈ?
ਉਹਨੂੰ ਜੀ ਦੇਖ ਹੀ ਆਉਣਾ।
ਭਰਾਵਾ, ਤੇਰੇ ਸਿਰ ਤੇ ਸੁੱਟਦਾ ਮੈਂ ਪਕਾਨਾ।
ਹੁਣ ਉਹ ਡਬਲ ਟੇਪ ਲੈਣ ਗਏ ਆ। ਚਲੋ ਜੀ, ਆਹ ਕਿਹਦੀਆਂ ਚਾਬੀਆਂ ਤੇਰੀਆਂ?
ਉਂਗਲੀਆਂ ਨੇ ਪਰਾਂ ਕਰ।
ਕਿੰਨੇ ਸਾਰੇ ਟੁੱਲ ਗਏ ਓ।
ਵਿੱਚ ਵੜ ਗਏ, ਵਿੱਚ ਵੜ ਗਏ ਆ। ਹਾਂ, ਇਤਨਾ ਖੋਲ ਕੇ ਰੱਖਣਾ, ਹਾਂ, ਇਤਨਾ ਬਾਅਦ ਚ ਉਹ ਬਾਅਦ ਚ ਚੁੱਕ ਲਾਂਗੇ।
ਉਹ 2 ਮਿੰਟ ਵਾਹ, ਕਿੰਨੇ ਸਾਰੇ।
ਉਹ ਕੀ ਬੁਲਾਇਓ ਆਵੇ ਚੱਲ ਖੋਲ।
ਆ ਇੱਕ ਪਿਆ ਡਿੱਗਾ ਥੱਲੇ।
ਇਸ ਤਰ੍ਹਾਂ ਬਸ, ਇਸ ਤਰ੍ਹਾਂ ਖੋਲ ਕੇ ਰੱਖ ਬਾਅਦ।
ਵੱਡੇ ਆ।
ਲਓ ਜੀ, ਸਾਡੇ ਕਮਰੇ ਦੀ ਹੋ ਗਈ ਆ ਡੈਕੋਰੇਸ਼ਨ। ਡਰਾਇੰਗ ਰੂਮ ਕੀਤਾ ਵਾ ਤਿਆਰ, ਤੇ ਸਾਰਿਆਂ ਨੇ ਰਲ ਮਿਲ ਕੇ, ਕਿਉਂਕਿ ਆਪਾਂ ਬਹੁਤ ਸਾਰਾ ਲੇਟ ਹੋ ਗਏ ਹਾਂ, ਇਸ ਕਰਕੇ ਮੁੰਡੇ ਗਏ ਸੀ ਬਾਹਰ ਵੀਡੀਓ ਬਣਾਉਣ ਵਾਸਤੇ, ਤੇ ਵੀਡੀਓ ਬਣਾਉਣ ਵਾਸਤੇ ਗਏ ਸੀ ਸਾਰੇ ਜਾਣੇ, ਤੇ ਉਹਦੇ ਕਰਕੇ ਲੇਟ ਹੋ ਗਿਆ।
ਤੂੰ ਇਹ ਕਾਰ ਬਲੋ ਡੇਲੀ। ਉਹਨੂੰ ਲਿਆਓ ਚਿੱਟੇ ਵੀਰ ਨੂੰ। ਇੱਧਰ ਹੋਈ। ਟੇਪ ਕਿੱਥੇ ਆ?
ਆਵੇ ਰਿੱਕੀ ਨੂੰ ਫੜਾਈ ਮੈਂ, ਦੇ ਦੇ ਖੋਲ ਕੇ ਸਾਰਿਆਂ ਨੂੰ।
ਆ ਵੇ ਆ। ਜਾਨੂ।
ਉਹ ਆਹ ਉੱਪਰਲਾ ਬਘਾਨਾ, ਇਹਦਾ ਮੁੜ ਕੇ ਚੇਤਾ ਵੀ ਰੱਖਿਓ, ਰਹਿ ਜਾਂਦਾ ਹੁੰਦਾ ਵਾ, ਇਹਦਾ ਖਿਆਲ ਰੱਖਿਓ ਸਾਰੇ ਜਣੇ। ਚਲੋ ਜੀ, ਹੋ ਗਿਆ, ਹੋ ਗਿਆ Happy birthday.
ਟੇਪ ਲੈ ਕਿੱਥੇ ਜਾਣਾ?
ਜਾਂ ਪਹਿਲਾਂ ਤਾਂ ਕਰ ਹੈਪੀ ਬਰਥਡੇ ਨਹੀਂ ਦਿਖਣ ਡਿਆ।
ਆ ਫੜੇ।
ਇੱਧਰ ਆਵੇ ਉਹ ਤੇਲ ਤੇਲ ਕਰਕੇ ਤੇਲ ਤੇਲ ਕਰ।
ਆ ਫੜੇ।
ਬਸ ਜਾਣਾ ਨਾ ਪਈ।
ਚੱਲ ਚੁੱਕ ਦੋ ਹੁਣ ਸਾਰਾ ਸਮਾਨ, ਸਮੇਟੋ, ਚੁੱਕੋ।
ਉਹ ਆ ਗਿਆ ਥੱਲੇ।
ਤੁਹਾਨੂੰ ਫੜਾਈਆਂ ਤੇ
ਉਹ ਰਹਿਣ ਦੇ, ਇੱਥੇ ਪਿਆ ਸੋਹਣਾ ਲੱਗਣ ਦੇ।
ਇਹ ਤਾਂ ਡਿੱਗਦੇ ਜਾਂਦੇ ਆ।
ਮੜੀ ਲਾ ਦੇ।
ਧਾਗਾ ਕਿੱਥੇ ਆ?
ਕੋਈ ਗੱਲ ਨੀ ਰਾਜਵੀਰ, ਇੱਥੇ ਵੀ ਰੱਖੋ ਦੋ ਚਾਰ, ਇੱਥੇ ਟੇਬਲ ਤੇ ਰੱਖ ਲਓ। ਹਾੜੇ ਤੂੰ ਰਾਜਵੀਰ ਬਣਾਏ ਆ ਨਾ, ਇਹਨੂੰ ਟੇਬਲ ਤੇ ਰੱਖ ਲਓ।
ਓਏ, ਇੱਕ ਉੱਥੇ ਲਾ ਦੇ, ਓਏ, ਇੱਧਰ ਲਾ ਦੇ।
ਵਾਹ ਵਾਹ, ਮੁੰਡੇ ਦੀ ਭੈਣ ਦਾ ਬਹੁਤ ਸੋਹਣਾ ਟੌਰ ਆ। ਕੀ ਪਾਇਆ ਵਾ, ਸਲਾਰਾ ਕਿ ਖਲਾਰਾ?
ਖਲਾਰਾ।
ਖਲਾਰਾ। ਇੰਨੀ ਗਰਮੀ ਨਹੀਂ ਲੱਗਣ ਡਈ?
ਜਾ ਕੇ ਝਾੜੂ ਮਾਰਦੇ ਨੇ ਇੱਥੇ।
ਚੁੱਕੋ ਚੁੱਕੋ ਸਾਰਾ ਸਮਾਨ ਹੁਣ ਆਪਾਂ।
ਦੇ ਥੋੜੀ ਟੇਬਲ।
ਆ ਚਾਰਜਰ ਆਪਣਾ
ਇੱਥੇ ਰੱਖ ਲਓ ਨਾ। ਹਾਂ, ਇਦਾਂ ਕਰਕੇ ਆ ਵੇਖਿਆ ਕਿ ਨਹੀਂ? ਆ ਵਧੀਆ ਕੰਮ ਕੀਤਾ। ਜ਼ਿਆਦਾ ਲਾਇਆ ਨਹੀਂ ਨਾ ਉਹਦੀ। ਓਹੋ, ਉਹਨੂੰ ਕਿ ਇੱਥੇ ਕ ਲਾ, ਇੱਥੇ ਕ ਲਾਓ, ਇੱਥੇ ਕ।
@deep
ਪਾੜਿਆ ਨਹੀਂ।
ਹੁਣ ਨਾ ਉਹਨਾਂ ਲਾਈ, ਇੱਥੋਂ ਲਾ ਲਾ। ਹਾਂ, ਉਹਦੇ ਵੀ ਲਾਓ।
K
ਦੂਜਾ ਪੱਖਾ ਲਾ ਲੈਨੇ ਇੱਥੇ ਹਨਾ, ਕਿਉਂਕਿ ਆਹ ਪੱਖਾ ਚਲਾਇਆ ਤੇ ਖਰਾਬ ਹੋ ਜਾਣਾ ਸਾਰਾ ਕੁਝ।
ਇਤਨਾ ਲਾ ਓਏ ਇੱਕ।
Anmoldeep ਆਇਆ ਲੈ ਭਈ ਕੇ ਲੱਗੀ ਹੋਵੇ ਲੋ ਕਰਤਾ ਜੋ
ਮੈਂ ਉਧਰ ਹੀ ਲਾ।
ਸਬਸਕ੍ਰਾਈਬ ਕਰਤਾ।
ਕਰਤਾ ਆਈ ਹੈ ਨਾ।
ਓਕੇ, ਹਾਂ ਇਹੀ ਹੈ।
ਇੱਕ ਇੱਥੇ ਲਾ ਦੇ।
ਸਾਰਾ ਕੋਲੇ ਖਾਣਾ ਹੈਗਾ ਵਾ। ਇਹਨਾਂ ਨੂੰ ਖਿਲਾਓ।
ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰਾ ਬਲੌਗ ਵਿਖਾਇਆ ਜਾਊਗਾ ਰਾਜਵੀਰ ਦੇ ਬਰਥਡੇ ਦਾ।
ਓਏ ਲਾ ਦਿਆ ਵਾ।
ਤੇ ਰਾਜਵੀਰ ਦਾ ਬਰਥਡੇ ਵਧੀਆ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ।
ये कितना अच्छा है ना।
ਬੱਚਿਆਂ ਨੂੰ ਬਰਥਡੇ ਦਾ ਹੀ ਚਾਅ ਹੁੰਦਾ ਵਾ। ਤੇ ਰਾਜਵੀਰ ਤੇ ਕਹਿੰਦਾ ਸੀ ਨਹੀਂ ਮਨਾਉਣਾ, ਪਰ ਉਹਦੇ ਚਾਚੂ ਨੇ ਹਿੰਮਤ ਕਰਕੇ ਉਹਦਾ ਬਰਥਡੇ ਮਨਾਉਣ ਦੀ ਕੋਸ਼ਿਸ਼ ਕੀਤੀ ਆ।
ਚੱਲ ਫੜ ਕੇ ਮਾੜਾ ਜਿਹਾ ਫੇਰ ਦੇ।
ਰਿੱਕੀ ਨੇ ਦਿੱਤਾ ਰਾਜਵੀਰ ਨੂੰ ਗਿਫਟ, ਰਾਜਵੀਰ ਦੀ ਡਰੈਸ। ਤੇ ਰਾਜਵੀਰ ਨੇ ਪਾਈ ਤਾਂ ਹੈਗੀ ਡਰੈਸ, ਪਰ ਰਿੱਕੀ ਨੂੰ ਪਸੰਦ ਨਹੀਂ ਆਈ, ਕਹਿੰਦਾ ਆਹ ਪਾ। ਵੇਖੋ ਹੁਣ ਆ ਜਾਂਦੀ ਆ ਕਿ ਨਹੀਂ। ਰਾਜਵੀਰ ਫਿਰ ਕਿਹੜੇ ਤੇ
ਪੈਂਟ ਆਈ।
ਪੈਂਟ ਆ ਜਾਣੀ, ਆ ਗਈ, ਬਸ ਆ ਗਈ ਹੈ।
ਇੰਨਾ ਕੀ ਵਿਖਾ ਸਕਦੇ ਤੁਹਾਨੂੰ ਅਸੀਂ।
ਅੱਜ ਆਪਣੇ ਭਰਾ ਦਾ ਬਰਥਡੇ ਤੇ ਚਲੋ ਜੀ ਕੇਕ ਪੈਦਾ ਹੋਇਆ, ਅੱਜ ਪੈਦਾ ਹੋਇਆ ਇਹ।
ਰਿੱਕੀ ਬੋਲ ਵੀ ਕੋਈ ਨਹੀਂ ਏਦਾਂ ਨਾ ਬਣਾਈ ਜਾ, ਮੁੜ ਕੇ ਬਾਅਦ ਵਿੱਚ ਮੈਨੂੰ ਐਡੀਟਿੰਗ ਕਰਨੀ ਪੈਣੀ ਆ।
ਤੇ ਵੇਖ ਕਿੰਨੇ ਟਾਈਮ ਹੋਇਆ? ਹੈ।
ਲਓ ਜੀ, ਰਾਜਵੀਰ ਦੀ ਤਿਆਰੀ ਹੋਣ ਡਈ ਆ ਹੁਣ। ਸਾਰੇ ਜਣੇ ਆਪ ਤਿਆਰ ਹੋ ਗਏ, ਹੁਣ ਰਾਜਵੀਰ ਨੂੰ ਤਿਆਰ ਕਰਨ ਡਏ ਆ। ਤੇ ਰਾਜਵੀਰ ਨੂੰ ਰਾਜਵੀਰ ਦਾ ਪਿਆਰਾ ਭਰਾ ਹੀ ਤਿਆਰ ਕਰਨ ਡਿਆ।
ਸਤਿ ਸ੍ਰੀ ਅਕਾਲ, ਕਿੱਥੇ ਗਿਆ? ਮੈਂ ਕਿਹਾ ਹਨੇਰਾ ਹੀ ਬੜਾ ਕੀਤਾ ਤੂੰ ਤੇ। ਅੱਛਾ।
ਚਲੋ, ਤਿਆਰੀਆਂ ਹੁੰਦੀਆਂ ਰਾਜਵੀਰ ਤੋਂ ਓਲੇ ਓਲੇ ਹੋ ਗਏ।
ਰਾਜਵੀਰ ਦੇ ਬਰਥਡੇ ਦੀਆਂ।
ਚੱਲ ਮੈਂ ਕਰਦਾ ਕਾਲ ਤੈਨੂੰ ਇੱਕ ਮਿੰਟ, ਬੈਕ ਕਾਲ ਕਰਦਾ ਮੈਂ।
ਇਹ ਨਾਰ ਆ।
ਇਹ ਅਨਾਰ ਆ ਭਾਈ, ਖਾਲਸਾ ਗਿਫਟ ਹੈਂਪਰ ਵੱਲ।
ਠੀਕ ਆ।
ਠੀਕ ਹੈ ਵੀਰ।
ਇਹ ਭਾਜੀ ਕੀ ਕਰੀ ਜਾਂਦੇ ਜੇ?
ਮਾਮੇ ਦਾ ਫੋਨ ਆਉਂਦਾ ਏ।
ਕੋਈ ਗੱਲ ਨਹੀਂ, ਮਾਮੇ ਨੂੰ ਕਹੋ ਦੂਜੇ ਫੋਨ ਤੇ ਕਰੇ ਹੁਣ। ਉਹ ਦੂਜੇ ਫੋਨ ਤੋਂ ਮੈਂ ਲਾ ਦਿੰਨੀ ਆ। ਕੱਟ ਦੇ।
ਮਾਮਾ, ਦੁਕਾਨ ਤੇ ਵਧਾ, ਅੰਦਰ ਚੱਲ। ਨਾਰ ਲੱਗਣ ਦੇ।
ਨਹੀਂ, ਉਹਦੀ ਤੇ ਕੋਈ ਗੱਲ ਨਹੀਂ, ਉਹਦੇ ਨਹੀਂ ਕੋਈ ਗੱਲ।
ਉਹ ਆਂਦੇ ਅੰਦਰ ਆਇਓ।
ਰਾਜਵੀਰ।
ਉਹ ਮਾਮੀ ਆਖਣ ਦੇ।
ਕਿਆ ਕਰਨੀ?
ਮਾਮਾ।
ਛੋਟੀ ਜਿਹੀ ਕਲਿੱਪ ਵਿੱਚ ਲਾ ਦਿੱਤੀ ਹੈ ਪਹਿਲੇ ਪਾਰਟ ਦੇ, ਤੇ ਤੁਸੀਂ ਵੇਖ ਹੀ ਸਕਦੇ ਹੋ ਕਿ ਰਾਜਵੀਰ ਦਾ ਬਰਥਡੇ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ ਵਾ ਕਿ ਬੱਚਾ ਖੁਸ਼ ਹੋ ਜਾਵੇ। ਤੇ ਪਹਿਲਾ ਪਾਰਟ ਤੁਹਾਨੂੰ ਵਿਖਾਇਆ ਜਾ ਰਿਹਾ ਵਾ, ਦੂਜਾ ਪਾਰਟ ਤੁਸੀਂ ਇੱਕ ਦਿਨ ਬਾਅਦ ਚ ਵੇਖੋਗੇ।